ਮੇਰੀ ਇੰਨੀ ਮਾੜੀ ਕਿਸਮਤ ਲਿਖਦਿਆਂ ਕਿਉਂ ਰੱਬਾ ਤੇਰੇ ਹੱਥ ਨਹੀਂ ਕੰਬੇ। ਬਈ ਆਹ ਵੀਰ ਦੀ ਕੱਪੜੇ ਦੀ ਦੁਕਾਨ ਸੀ ਤੇ ਇਸ ਦੇ ਵਿੱਚ ਪਾਣੀ ਆ ਵੜਿਆ ਤੇ ਵਿਚਾਰਿਆਂ ਦਾ ਸਾਰਾ ਕੱਪੜਾ ਖਰਾਬ ਹੋ ਗਿਆ। ਇਹ ਵਿਚਾਰੇ ਕੱਲੇ ਕੱਲੇ ਕੱਪੜੇ ਨੂੰ ਚੱਕ ਚੱਕ ਕੇ ਦੇਖਦੇ ਨੇ ਤੇ ਨਾਲੇ ਆਪਣੀ ਕਿਸਮਤ ਨੂੰ ਕੋਸਦੇ ਨੇ ਵੀ ਰੱਬਾ ਤੂੰ ਸਾਡੀ ਇੰਨੀ ਮਾੜੀ ਕਿਸਮਤ ਕਿਉਂ ਲਿਖੀ। ਇਹ ਵਿਚਾਰੇ ਨਾਲੇ ਤਾਂ ਕੱਪੜਿਆਂ ਦੇ ਉੱਤੋਂ ਗਾਰਾ ਲਾਹ ਰਹੇ ਨੇ, ਨਾਲੇ ਪਾਣੀ ਕੱਢ ਰਹੇ ਨੇ ਤੇ ਨਾਲੇ ਮਨੋ ਮਨੀ ਸੋਚ ਰਹੇ ਨੇ, ਰੱਬ ਨੇ ਸਾਡੇ ਨਾਲ ਕਿਹੜਾ ਵੈਰ ਕੱਢ ਲਿਆ। ਬਾਈ ਨੁਕਸਾਨ ਹੋ ਜੇ, ਅੱਖਾਂ ਤੋਂ ਪਰਾਂ ਹੋ ਜੇ, ਉਹ ਝੱਲਿਆ ਜਾ ਸਕਦਾ ਹੈ, ਪਰੰਤੂ ਜਿਹੜਾ ਅੱਖਾਂ ਦੇ ਸਾਹਮਣੇ ਪਿਆ ਹੋਵੇ ਉਸ ਨੂੰ ਦੇਖ ਦੇਖ ਕੇ ਬੰਦੇ ਦੇ ਮਨ ਤੇ ਕੀ ਬੀਤਦੀ ਹੈ, ਇਹ ਤਾਂ ਉਹੀ ਜਾਣਦਾ ਹੈ ਜਿਹੜੇ ਨਾਲ ਹੋਈ ਹੋਵੇ। ਸੋ ਇਹ ਵੀਰਾਂ ਦੇ ਮਨ ਦੇ ਉੱਪਰ ਕੀ ਬੀਤ ਰਹੀ ਹੋਣੀ, ਇਹ ਵਿਚਾਰੇ ਇਹੀ ਜਾਣਦੇ ਨੇ। ਤੇ ਬਾਈ ਜਦੋਂ ਐਡਾ ਵੱਡਾ ਨੁਕਸਾਨ ਹੋ ਜੇ, ਫਿਰ ਗਲੇ ਦੇ ਵਿੱਚੋਂ ਬੁਰਕੀ ਲੰਘਣੋਂ ਹਟ ਜਾਂਦੀ ਹੈ। ਰੱਬਾ ਇੰਨਾ ਕਹਿਰ ਨਾ ਕਰਿਆ ਕਰ। ਤੇ ਆਪਾਂ ਤਾਂ ਇਹਨਾਂ ਵੀਰਾਂ ਨੂੰ ਸਿਰਫ ਹੌਸਲਾ ਹੀ ਦੇ ਸਕਦੇ ਹਾਂ, ਜਿੱਦਾਂ ਰੱਬ ਨੇ ਤੁਹਾਨੂੰ ਥੱਲੇ ਸੁੱਟਿਆ, ਉੱਦਾਂ ਰੱਬ ਤੁਹਾਡੀ ਬਾਂਹ ਵੀ ਫੜੂਗਾ। ਸੋ ਇਹਨਾਂ ਵੀਰਾਂ ਨੂੰ ਦੇਖ ਕੇ ਦੁੱਖ ਲੱਗਿਆ।